ਉਹ ਇਹਦੇ ਵਰਗੇ ਬੰਦੇ ਨੂੰ ਤਾਂ ਮਾਫ ਕਰ ਦਿਓ ਯਾਰ। 12,000 ਦੀ ਸਕੈਨ ਕਰਾਤੀ ਯਾਰ ਇਸ ਬੰਦੇ ਦੀ ਯਾਰ, ਜਿਹਦੀ ਕੀਮਤ ਹੈਗੀ ਸਿਰਫ 4650 ਰੁਪਏ। ਐਸੀ ਕਮਾਈ ਆਪਣੇ ਬੱਚਿਆਂ ਨੂੰ ਖਵਾ ਕੇ ਕੀ ਕਰੋਗੇ? ਲੋਕਾਂ ਨੂੰ ਬੇਨਤੀ ਹੈ, ਜਦੋਂ ਵੀ ਕੋਈ ਡਾਕਟਰ ਤੁਹਾਨੂੰ ਸਕੈਨ ਲਿਖ ਕੇ ਦਿੰਦਾ, ਉਹ ਸਕੈਨ ਸਾਨੂੰ ਪੁੱਛਿਆ ਕਰੋ ਅਸੀਂ ਕਿੱਥੋਂ ਕਰਾ ਕੇ ਦੇਣੀ ਤੁਹਾਨੂੰ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਵੀਡੀਓ ਨੂੰ ਜਾਗਰੂਕਤਾ ਦੇ ਤੌਰ ਤੇ ਸ਼ੇਅਰ ਕਰੋ। ਵੈਸੇ ਮੈਨੂੰ ਉਮੀਦ ਤਾਂ ਨਹੀਂ ਹੈਗੀ ਕਿ ਮੈਡੀਕਲ ਸਿਸਟਮ ਕਦੀ ਸੁਧਰਨਾ ਕਿ ਨਹੀਂ ਸੁਧਰਨਾ, ਪਰ ਮੈਂ ਲੋਕਾਂ ਨੂੰ ਅਵੇਅਰਨੈਸ ਜ਼ਰੂਰ ਦੇਣਾ ਚਾਹੁੰਦਾ। ਮੇਰੀ ਇਹ ਵੀਡੀਓ ਅਵੇਅਰਨੈਸ ਦੇ ਤੌਰ ਤੇ ਸ਼ੇਅਰ ਕਰਿਓ, ਅਵੇਅਰਨੈਸ ਦੇ ਤੌਰ ਤੇ ਅੱਗੇ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਪਹੁੰਚੇ। ਇਹ ਦਿਹਾੜੀਦਾਰ ਬੰਦਾ 9000 ਰੁਪਏ ਮਹੀਨਾ ਕਮਾਉਂਦਾ, ਕਿਰਾਏ ਦਾ ਮਕਾਨ ਹੈ। ਚਲੋ ਇਹ ਬਹੁਤ ਚੰਗਾ ਤੇ ਇੱਕ ਬਹੁਤ ਸਿਆਣਾ ਪੁੱਤਰ ਹੈ ਜਿਹੜਾ ਆਪਣੇ ਦੋ ਜਵਾਕ ਹੋਣ ਦੇ ਬਾਵਜੂਦ ਵੀ ਆਪਣੀ ਮਾਂ ਦੇ ਟ੍ਰੀਟਮੈਂਟ ਲਈ ਭੱਜਿਆ ਫਿਰਦਾ। 9000 ਰੁਪਏ ਤਨਖਾਹ ਵਾਲਾ ਬੰਦਾ ਕਰਜ਼ਾ ਚੱਕ ਕੇ 12,000 ਰੁਪਏ ਦੀ ਸਕੈਨਾਂ ਲਿਖਾਉਂਦਾ, ਜਿਹੜੀਆਂ ਡਾਕਟਰ ਨੇ ਲਿਖ ਕੇ ਦਿੱਤੀਆਂ, ਜਿਹਦੀ ਕੀਮਤ ਹੈਗੀ ਸਿਰਫ 4650 ਰੁਪਏ। 4650 ਰੁਪਏ ਵਾਲੀ ਸਕੈਨ 12,000 ਰੁਪਏ ਦੀ ਕਰਾ ਰਿਹਾ। ਮੈਂ ਡਾਕਟਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿਰਫ ਆਪਣੇ ਕਮਿਸ਼ਨ ਦੇ ਚੱਕਰ 'ਚ ਬੰਦੇ ਨੂੰ ਮਹਿੰਗੀ ਸਕੈਨ ਲਿਖ ਦਿੰਦੇ ਹੋ ਕਿ ਉੱਥੋਂ ਜਾ ਕੇ ਕਰਾਇਆ। ਐਸੀ ਕਮਾਈ ਆਪਣੇ ਬੱਚਿਆਂ ਨੂੰ ਖਵਾ ਕੇ ਕੀ ਕਰੋਗੇ ਤੁਸੀਂ? ਦੇਖੋ, OPD fees ਵੀ ਲੈਂਦੇ ਹੋ। ਐਜ਼ ਅ ਡਾਕਟਰ ਪ੍ਰੋਫੈਸ਼ਨ ਹਰ ਡਾਕਟਰ ਦੀ ਇੱਕ OPD fees ਹੁੰਦੀ ਹੈ ਕਿ ਚਲੋ ਠੀਕ ਹੈ, ਤੁਸੀਂ ਕਰੋੜਾਂ ਰੁਪਏ ਆਪਣੀ ਪੜ੍ਹਾਈ ਤੇ ਲਾਇਆ, ਤੁਸੀਂ OPD fees ਲਓ। ਉਸ ਤੋਂ ਬਾਅਦ ਬਹੁਤੇ ਡਾਕਟਰ ਦਵਾਈ ਵੀ ਆਪਣੇ ਅੰਦਰੋਂ ਹੀ ਦਿੰਦੇ ਨੇ, ਚਲੋ ਇਹ ਵੀ ਠੀਕ ਹੈ, ਦਵਾਈ ਵੀ ਤੁਸੀਂ ਦਿਓ, ਉਹ ਪਰ ਘੱਟੋ ਘੱਟ ਸਕੈਨ ਤਾਂ ਉਹਦੀ ਉੱਥੇ ਲਿਖ ਦਿਓ ਨਾ ਜਿੱਥੋਂ ਸਸਤੇ 'ਚ ਹੁੰਦੀ ਹੈ। ਮੇਰੀ ਲੋਕਾਂ ਨੂੰ ਬੇਨਤੀ ਹੈ, ਜਦੋਂ ਵੀ ਕੋਈ ਡਾਕਟਰ ਤੁਹਾਨੂੰ ਸਕੈਨ ਲਿਖ ਕੇ ਦਿੰਦਾ, ਉਹ ਸਕੈਨ ਸਾਨੂੰ ਪੁੱਛਿਆ ਕਰੋ ਅਸੀਂ ਕਿੱਥੋਂ ਕਰਾ ਕੇ ਦੇਣੀ ਤੁਹਾਨੂੰ। ਅਸੀਂ ਕਦੀ ਵੀ ਕਿਸੇ ਬੇਕਾਰ ਇੰਸਟੀਚਿਊਟ ਤੋਂ ਤੁਹਾਨੂੰ ਸਕੈਨ ਨਹੀਂ ਕਰਾ ਕੇ ਦੇਵਾਂਗੇ। ਅਗਰ ਕੋਈ ਡਾਕਟਰ ਕਹਿੰਦਾ ਕਿ ਸਾਡੇ ਵੱਲੋਂ ਕਰਾਈ ਹੋਈ ਸਕੈਨ ਇਹ ਖਰਾਬ ਹੈ ਜਾਂ ਇਹਦੀ ਰਿਪੋਰਟ ਗਲਤ ਹੈ, ਫਿਰ ਸਾਨੂੰ ਆਪਣੇ ਡਾਕਟਰ ਲੈਟਰ ਪੈਡ ਤੇ ਲਿਖ ਕੇ ਦੇ ਦੇਵੇ ਕਿ ਭਾਈ ਜਿੱਥੋਂ ਅਨਮੋਲ ਜੀ ਨੇ ਸਕੈਨ ਕਰਾਈ ਹੈ ਉਹ ਗਲਤ ਹੈ ਤੇ ਅਸੀਂ ਇਹ ਸਕੈਨ ਨੂੰ ਨਹੀਂ ਮੰਨਦੇ, ਰਿਪੋਰਟਿੰਗ ਗਲਤ ਹੈ। ਫਿਰ ਸਰਕਾਰ ਨੂੰ ਵੀ ਕਹਿ ਦਾਂਗੇ ਅਸੀਂ ਕਿ ਉਹ ਲੈਬਾਂ ਬੰਦ ਕਰਨ। ਯਾਰ 12,000 ਦੀ ਸਕੈਨ ਕਰਾਤੀ ਯਾਰ ਇਸ ਬੰਦੇ ਦੀ। ਯਾਰ ਗਰੀਬ ਬੰਦਾ ਦਿਹਾੜੀ ਕਰਦਾ, ਛੋਟੇ ਛੋਟੇ ਤੇ ਦੋ ਜਵਾਕ ਨੇ, ਕਿਰਾਏ ਤੇ ਰਹਿੰਦਾ, 12,000 ਦੇ ਤੁਸੀਂ ਉਹਦੇ ਟੈਸਟ ਹੀ ਕਰਾ ਤੇ ਆਪਰੇਸ਼ਨ ਕਿੱਥੋਂ ਕਰਾਏਗਾ ਉਹ ਆਪਣਾ? ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਵੀਡੀਓ ਨੂੰ ਜਾਗਰੂਕਤਾ ਦੇ ਤੌਰ ਤੇ ਸ਼ੇਅਰ ਕਰੋ, ਕਿਉਂਕਿ ਡਾਕਟਰਾਂ ਨੇ ਨਹੀਂ ਕਦੀ ਸੁਧਰਨਾ। ਜੇ ਡਾਕਟਰ ਇੰਨੇ ਜੋਗੇ ਹੋਣ ਨਾ, ਵਿਚਾਰੇ ਨੂੰ ਪੁੱਛ ਲੈਣ ਕਿ ਹਾਂ ਭਾਈ ਤੂੰ ਕੀ ਕੰਮ ਕਰਦਾ, ਅਗਲਾ ਆਪ ਹੀ ਦੱਸ ਦੂਗਾ ਕਿ ਮੈਂ ਦਿਹਾੜੀ ਕਰਦਾ, ਮੇਰਾ ਮਕਾਨ ਕਿਰਾਏ ਤੇ ਹੈ, ਮੇਰੇ ਛੋਟੇ ਛੋਟੇ ਬੱਚੇ ਨੇ। ਉਹ ਇਹਦੇ ਵਰਗੇ ਬੰਦੇ ਨੂੰ ਤਾਂ ਮਾਫ ਕਰ ਦਿਓ। ਪਰ ਪਤਾ ਨਹੀਂ, ਚਲੋ ਡਾਕਟਰਾਂ ਨੇ, ਚੰਗੇ ਡਾਕਟਰ ਹੋਣਗੇ ਵੀ, ਪਰ ਲੋਕਾਂ ਨੂੰ ਬੇਨਤੀ ਹੈ, ਜਦੋਂ ਵੀ ਕੋਈ ਡਾਕਟਰ ਤੁਹਾਨੂੰ ਟੈਸਟ ਸਕੈਨ ਲਿਖ ਕੇ ਦੇਵੇ, ਪਹਿਲਾਂ ਸਾਨੂੰ ਮਿਲੋ। ਅਸੀਂ ਤੁਹਾਡੀ ਉਹ ਸਕੈਨ ਕੋਸ਼ਿਸ਼ ਕਰਾਂਗੇ ਪਹਿਲਾਂ ਤਾਂ ਫ੍ਰੀ ਕਰਾ ਦਈਏ, ਜੇ ਫ੍ਰੀ ਨਹੀਂ ਕਰਾ ਸਕੇ ਸਸਤੀ ਜ਼ਰੂਰ ਕਰਾਵਾਂਗੇ, ਔਰ ਜੇ ਸਸਤੀ ਨਹੀਂ ਕਰਾ ਸਕੇ ਹੋ ਸਕਦਾ ਕਿਸੇ ਸਰਕਾਰੀ ਸਕੀਮ ਤੇ ਹੀ ਫ੍ਰੀ ਕਰਾ ਦਈਏ। ਕੁਛ ਨਾ ਕੁਛ ਤਾਂ ਤੁਹਾਡਾ ਵਧੀਆ ਹੱਲ ਕਰਾਵਾਂਗੇ। ਇਹੀ ਹੱਲ ਹੈ। ਨਾ ਡਾਕਟਰਾਂ ਨੇ ਸਮਝਣਾ, ਨਾ ਸਰਕਾਰਾਂ ਨੇ ਸਾਡੀਆਂ ਨੇ ਇੰਨੇ ਜੋਗੇ ਹੈਗੇ ਨੇ ਕਿ ਇਹਨਾਂ ਤੇ ਨਕੇਲ ਕੱਸ ਸਕਣ ਕਿ ਭਾਈ ਤੁਸੀਂ ਆਹ ਵਾਲੀ ਦਵਾਈ ਕਿਉਂ ਲਿਖਦੇ ਹੋ ਜਿਹੜੀ ਅੰਦਰੋਂ ਹੀ ਮਿਲਣੀ ਹੈ, ਜਾਂ ਐਸੀ ਸਕੈਨ ਕਿਉਂ ਲਿਖਦੇ ਹੋ ਕਿ ਇੱਥੋਂ ਹੀ ਕਰਾਓ, ਕਿਤੋਂ ਹੋਰ ਨਹੀਂ ਕਰਾਣੀ। ਇਹ ਚੀਜ਼ਾਂ ਕਰਕੇ ਲੋਕਾਂ ਨੂੰ ਜ਼ਰੂਰ ਅਵੇਅਰ ਕਰੋ। ਵੈਸੇ ਮੈਨੂੰ ਉਮੀਦ ਤਾਂ ਨਹੀਂ ਹੈਗੀ ਕਿ ਮੈਡੀਕਲ ਸਿਸਟਮ ਕਦੀ ਸੁਧਰਨਾ ਕਿ ਨਹੀਂ ਸੁਧਰਨਾ, ਪਰ ਮੈਂ ਲੋਕਾਂ ਨੂੰ ਅਵੇਅਰਨੈਸ ਜ਼ਰੂਰ ਦੇਣਾ ਚਾਹੁੰਦਾ। ਮੇਰੀ ਇਹ ਵੀਡੀਓ ਅਵੇਅਰਨੈਸ ਦੇ ਤੌਰ ਤੇ ਸ਼ੇਅਰ ਕਰਿਓ, ਅਵੇਅਰਨੈਸ ਦੇ ਤੌਰ ਤੇ ਅੱਗੇ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਪਹੁੰਚੇ।
ਇਹ ਦਿਹਾੜੀਦਾਰ ਬੰਦਾ 9000 ਰੁਪਏ ਮਹੀਨਾ ਕਮਾਉਂਦਾ, ਕਿਰਾਏ ਦਾ ਮਕਾਨ ਹੈ। ਚਲੋ ਇਹ ਬਹੁਤ ਚੰਗਾ ਤੇ ਇੱਕ ਬਹੁਤ ਸਿਆਣਾ ਪੁੱਤਰ ਹੈ ਜਿਹੜਾ ਆਪਣੇ ਦੋ ਜਵਾਕ ਹੋਣ ਦੇ ਬਾਵਜੂਦ ਵੀ ਆਪਣੀ ਮਾਂ ਦੇ ਟ੍ਰੀਟਮੈਂਟ ਲਈ ਭੱਜਿਆ ਫਿਰਦਾ। 9000 ਰੁਪਏ ਤਨਖਾਹ ਵਾਲਾ ਬੰਦਾ ਕਰਜ਼ਾ ਚੱਕ ਕੇ 12,000 ਰੁਪਏ ਦੀ ਸਕੈਨਾਂ ਲਿਖਾਉਂਦਾ, ਜਿਹੜੀਆਂ ਡਾਕਟਰ ਨੇ ਲਿਖ ਕੇ ਦਿੱਤੀਆਂ, ਜਿਹਦੀ ਕੀਮਤ ਹੈਗੀ ਸਿਰਫ 4650 ਰੁਪਏ। 4650 ਰੁਪਏ ਵਾਲੀ ਸਕੈਨ 12,000 ਰੁਪਏ ਦੀ ਕਰਾ ਰਿਹਾ। ਮੈਂ ਡਾਕਟਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿਰਫ ਆਪਣੇ ਕਮਿਸ਼ਨ ਦੇ ਚੱਕਰ 'ਚ ਬੰਦੇ ਨੂੰ ਮਹਿੰਗੀ ਸਕੈਨ ਲਿਖ ਦਿੰਦੇ ਹੋ ਕਿ ਉੱਥੋਂ ਜਾ ਕੇ ਕਰਾਇਆ। ਐਸੀ ਕਮਾਈ ਆਪਣੇ ਬੱਚਿਆਂ ਨੂੰ ਖਵਾ ਕੇ ਕੀ ਕਰੋਗੇ ਤੁਸੀਂ? ਦੇਖੋ, OPD fees ਵੀ ਲੈਂਦੇ ਹੋ। ਐਜ਼ ਅ ਡਾਕਟਰ ਪ੍ਰੋਫੈਸ਼ਨ ਹਰ ਡਾਕਟਰ ਦੀ ਇੱਕ OPD fees ਹੁੰਦੀ ਹੈ ਕਿ ਚਲੋ ਠੀਕ ਹੈ, ਤੁਸੀਂ ਕਰੋੜਾਂ ਰੁਪਏ ਆਪਣੀ ਪੜ੍ਹਾਈ ਤੇ ਲਾਇਆ, ਤੁਸੀਂ OPD fees ਲਓ। ਉਸ ਤੋਂ ਬਾਅਦ ਬਹੁਤੇ ਡਾਕਟਰ ਦਵਾਈ ਵੀ ਆਪਣੇ ਅੰਦਰੋਂ ਹੀ ਦਿੰਦੇ ਨੇ, ਚਲੋ ਇਹ ਵੀ ਠੀਕ ਹੈ, ਦਵਾਈ ਵੀ ਤੁਸੀਂ ਦਿਓ, ਉਹ ਪਰ ਘੱਟੋ ਘੱਟ ਸਕੈਨ ਤਾਂ ਉਹਦੀ ਉੱਥੇ ਲਿਖ ਦਿਓ ਨਾ ਜਿੱਥੋਂ ਸਸਤੇ 'ਚ ਹੁੰਦੀ ਹੈ। ਮੇਰੀ ਲੋਕਾਂ ਨੂੰ ਬੇਨਤੀ ਹੈ, ਜਦੋਂ ਵੀ ਕੋਈ ਡਾਕਟਰ ਤੁਹਾਨੂੰ ਸਕੈਨ ਲਿਖ ਕੇ ਦਿੰਦਾ, ਉਹ ਸਕੈਨ ਸਾਨੂੰ ਪੁੱਛਿਆ ਕਰੋ ਅਸੀਂ ਕਿੱਥੋਂ ਕਰਾ ਕੇ ਦੇਣੀ ਤੁਹਾਨੂੰ। ਅਸੀਂ ਕਦੀ ਵੀ ਕਿਸੇ ਬੇਕਾਰ ਇੰਸਟੀਚਿਊਟ ਤੋਂ ਤੁਹਾਨੂੰ ਸਕੈਨ ਨਹੀਂ ਕਰਾ ਕੇ ਦੇਵਾਂਗੇ। ਅਗਰ ਕੋਈ ਡਾਕਟਰ ਕਹਿੰਦਾ ਕਿ ਸਾਡੇ ਵੱਲੋਂ ਕਰਾਈ ਹੋਈ ਸਕੈਨ ਇਹ ਖਰਾਬ ਹੈ ਜਾਂ ਇਹਦੀ ਰਿਪੋਰਟ ਗਲਤ ਹੈ, ਫਿਰ ਸਾਨੂੰ ਆਪਣੇ ਡਾਕਟਰ ਲੈਟਰ ਪੈਡ ਤੇ ਲਿਖ ਕੇ ਦੇ ਦੇਵੇ ਕਿ ਭਾਈ ਜਿੱਥੋਂ ਅਨਮੋਲ ਜੀ ਨੇ ਸਕੈਨ ਕਰਾਈ ਹੈ ਉਹ ਗਲਤ ਹੈ ਤੇ ਅਸੀਂ ਇਹ ਸਕੈਨ ਨੂੰ ਨਹੀਂ ਮੰਨਦੇ, ਰਿਪੋਰਟਿੰਗ ਗਲਤ ਹੈ। ਫਿਰ ਸਰਕਾਰ ਨੂੰ ਵੀ ਕਹਿ ਦਾਂਗੇ ਅਸੀਂ ਕਿ ਉਹ ਲੈਬਾਂ ਬੰਦ ਕਰਨ। ਯਾਰ 12,000 ਦੀ ਸਕੈਨ ਕਰਾਤੀ ਯਾਰ ਇਸ ਬੰਦੇ ਦੀ। ਯਾਰ ਗਰੀਬ ਬੰਦਾ ਦਿਹਾੜੀ ਕਰਦਾ, ਛੋਟੇ ਛੋਟੇ ਤੇ ਦੋ ਜਵਾਕ ਨੇ, ਕਿਰਾਏ ਤੇ ਰਹਿੰਦਾ, 12,000 ਦੇ ਤੁਸੀਂ ਉਹਦੇ ਟੈਸਟ ਹੀ ਕਰਾ ਤੇ ਆਪਰੇਸ਼ਨ ਕਿੱਥੋਂ ਕਰਾਏਗਾ ਉਹ ਆਪਣਾ? ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਵੀਡੀਓ ਨੂੰ ਜਾਗਰੂਕਤਾ ਦੇ ਤੌਰ ਤੇ ਸ਼ੇਅਰ ਕਰੋ, ਕਿਉਂਕਿ ਡਾਕਟਰਾਂ ਨੇ ਨਹੀਂ ਕਦੀ ਸੁਧਰਨਾ। ਜੇ ਡਾਕਟਰ ਇੰਨੇ ਜੋਗੇ ਹੋਣ ਨਾ, ਵਿਚਾਰੇ ਨੂੰ ਪੁੱਛ ਲੈਣ ਕਿ ਹਾਂ ਭਾਈ ਤੂੰ ਕੀ ਕੰਮ ਕਰਦਾ, ਅਗਲਾ ਆਪ ਹੀ ਦੱਸ ਦੂਗਾ ਕਿ ਮੈਂ ਦਿਹਾੜੀ ਕਰਦਾ, ਮੇਰਾ ਮਕਾਨ ਕਿਰਾਏ ਤੇ ਹੈ, ਮੇਰੇ ਛੋਟੇ ਛੋਟੇ ਬੱਚੇ ਨੇ। ਉਹ ਇਹਦੇ ਵਰਗੇ ਬੰਦੇ ਨੂੰ ਤਾਂ ਮਾਫ ਕਰ ਦਿਓ। ਪਰ ਪਤਾ ਨਹੀਂ, ਚਲੋ ਡਾਕਟਰਾਂ ਨੇ, ਚੰਗੇ ਡਾਕਟਰ ਹੋਣਗੇ ਵੀ, ਪਰ ਲੋਕਾਂ ਨੂੰ ਬੇਨਤੀ ਹੈ ਜਦੋਂ ਵੀ ਕੋਈ ਡਾਕਟਰ ਤੁਹਾਨੂੰ ਟੈਸਟ ਸਕੈਨ ਲਿਖ ਕੇ ਦੇਵੇ, ਪਹਿਲਾਂ ਸਾਨੂੰ ਮਿਲੋ। ਅਸੀਂ ਤੁਹਾਡੀ ਉਹ ਸਕੈਨ ਕੋਸ਼ਿਸ਼ ਕਰਾਂਗੇ ਪਹਿਲਾਂ ਤਾਂ ਫ੍ਰੀ ਕਰਾ ਦਈਏ, ਜੇ ਫ੍ਰੀ ਨਹੀਂ ਕਰਾ ਸਕੇ ਸਸਤੀ ਜ਼ਰੂਰ ਕਰਾਵਾਂਗੇ, ਔਰ ਜੇ ਸਸਤੀ ਨਹੀਂ ਕਰਾ ਸਕੇ ਹੋ ਸਕਦਾ ਕਿਸੇ ਸਰਕਾਰੀ ਸਕੀਮ ਤੇ ਹੀ ਫ੍ਰੀ ਕਰਾ ਦਈਏ। ਕੁਛ ਨਾ ਕੁਛ ਤਾਂ ਤੁਹਾਡਾ ਵਧੀਆ ਹੱਲ ਕਰਾਵਾਂਗੇ। ਇਹੀ ਹੱਲ ਹੈ। ਨਾ ਡਾਕਟਰਾਂ ਨੇ ਸਮਝਣਾ, ਨਾ ਸਰਕਾਰਾਂ ਨੇ ਸਾਡੀਆਂ ਨੇ ਇੰਨੇ ਜੋਗੇ ਹੈਗੇ ਨੇ ਕਿ ਇਹਨਾਂ ਤੇ ਨਕੇਲ ਕੱਸ ਸਕਣ ਕਿ ਭਾਈ ਤੁਸੀਂ ਆਹ ਵਾਲੀ ਦਵਾਈ ਕਿਉਂ ਲਿਖਦੇ ਹੋ ਜਿਹੜੀ ਅੰਦਰੋਂ ਹੀ ਮਿਲਣੀ ਹੈ, ਜਾਂ ਐਸੀ ਸਕੈਨ ਕਿਉਂ ਲਿਖਦੇ ਹੋ ਕਿ ਇੱਥੋਂ ਹੀ ਕਰਾਓ, ਕਿਤੋਂ ਹੋਰ ਨਹੀਂ ਕਰਾਣੀ। ਇਹ ਚੀਜ਼ਾਂ ਕਰਕੇ ਲੋਕਾਂ ਨੂੰ ਜ਼ਰੂਰ ਅਵੇਅਰ ਕਰੋ।